ਬੋਲੇ ਤਸਵੀਰ ਅੱਖੀ ਡਿੱਠਾ ਹਾਲ ਜੀ, ਸਭ ਤੋਂ ਐ ਔਖੀ ਮਜ਼ਦੂਰ ਘਾਲ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸਾਰੇ ਜਾਣਦੇ ਹਾਂ ਮਜ਼ਦੂਰ ਦਿਵਸ ਹੈ। ਸੋ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿਰਤੀ ਬਾਰੇ, ਮਜ਼ਦੂਰ ਬਾਰੇ, ਕਿਉਂਕਿ ਕਿਰਤੀ ਇੱਕ ਉਹ ਅਹੁਦਾ ਹੈ, ਮਜ਼ਦੂਰ ਇੱਕ ਉਹ ਅਹੁਦਾ ਹੈ ਜਿਹੜਾ ਸਾਡੇ ਸਾਰਿਆਂ ਦੇ ਕੰਮ ਆਉਂਦਾ ਹੈ। ਸੋ ਸਾਰੇ ਅਹੁਦੇ, ਸਾਰੀਆਂ ਪਦਵੀਆਂ ਹਰ ਇੱਕ ਦੇ ਕੰਮ ਨਹੀਂ ਆਉਂਦੀਆਂ, ਪਰ ਮਜ਼ਦੂਰ ਜਿਹੜਾ ਇੱਕ ਐਸਾ ਅਹੁਦਾ ਕਿ ਹਰ ਇੱਕ ਦੇ ਕੰਮ ਆਉਂਦਾ ਹੈ। ਗਰੀਬ ਤੋਂ ਲੈ ਕੇ ਅਮੀਰ ਤੱਕ, ਪੇਂਡੂ ਤੋਂ ਲੈ ਕੇ ਸ਼ਹਿਰੀ ਤੱਕ ਹਰ ਇੱਕ ਦੇ ਕੰਮ ਮਜ਼ਦੂਰ ਆਉਂਦਾ ਹੈ। ਪਰ ਫਿਰ ਵੀ ਇੱਕ ਕਿਰਤੀ ਬੰਦਾ ਦੂਸਰਿਆਂ ਦੇ ਮੁਕਾਬਲੇ ਕਾਫੀ ਸਹਿਣਸ਼ੀਲਤਾ ਵਾਲਾ ਹੁੰਦਾ ਹੈ, ਕਿਉਂਕਿ ਜੋ ਉਹਨੇ ਕਮਾਉਣਾ ਉਹ ਪ੍ਰਮਾਤਮਾ ਦਾ ਸ਼ੁਕਰ ਕਰਕੇ ਖਾ ਲੈਣਾ ਹੁੰਦਾ ਹੈ। ਕਈ ਵਾਰ ਅਸੀਂ ਉਦੋਂ ਛੋਟੇ ਪੈ ਜਾਂਦੇ ਹਾਂ ਜਦੋਂ ਮਜ਼ਦੂਰ ਨੂੰ, ਕਿਰਤੀ ਨੂੰ ਉਸ ਦੀ ਬਣਦੀ ਮਿਹਨਤ ਨਹੀਂ ਦਿੰਦੇ, ਜਿਹੜੀ ਕਿ ਉਸਨੇ ਸਾਰਾ ਦਿਨ ਹੱਡ ਭੰਨ ਕੇ ਆਪਣੇ ਸਰੀਰ ਨੂੰ ਤੋੜ ਕੇ ਕਮਾਈ ਹੁੰਦੀ ਹੈ। ਆਓ ਆਪਾਂ ਅੱਜ ਗੱਲ ਕਰਦੇ ਹਾਂ ਉਸੇ ਮਜ਼ਦੂਰ ਬਾਰੇ, ਉਸੇ ਕਿਰਤੀ ਬਾਰੇ ਜੋ ਸਾਡਾ ਸਾਰਿਆਂ ਦਾ ਸਾਂਝਾ ਹੈ, ਜੋ ਇੱਕ ਕਿਰਤੀ ਹੈ, ਜੋ ਬਾਬੇ ਨਾਨਕ ਦੇ ਦਿੱਤੇ ਹੋਏ ਹੁਕਮ ਮੁਤਾਬਕ ਚੱਲਦਾ ਹੈ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਸਾਡੇ ਲਿਖਾਰੀ ਰਾਜ ਦਵਿੰਦਰ ਬਿਆਸ ਜੀ ਕੁਝ ਇਸ ਤਰ੍ਹਾਂ ਲਿਖਦੇ ਨੇ, ਕਹਿੰਦੇ ਹਾਰੇ ਨਾ ਹਿੰਮਤ ਬੰਦਾ ਫਰਜ਼ੰਦ ਜੀ, ਹਾਰੇ ਨਾ ਹਿੰਮਤ ਬੰਦਾ ਫਰਜ਼ੰਦ ਜੀ, ਅੰਬਰਾਂ ਨੂੰ ਛੂੰਹਦੇ ਹੌਸਲੇ ਬੁਲੰਦ ਜੀ। ਬੋਲੇ ਤਸਵੀਰ ਅੱਖੀਂ ਡਿੱਠਾ ਹਾਲ ਜੀ, ਸਭ ਤੋਂ ਐ ਔਖੀ ਮਜ਼ਦੂਰ ਘਾਲ ਜੀ। ਕਹਿੰਦੇ ਸੱਚੀ ਸੁੱਚੀ ਕਰਦਾ ਕਮਾਈ ਕਿਰਤੀ, ਸੱਚੀ ਸੁੱਚੀ ਕਰਦਾ ਕਮਾਈ ਕਿਰਤੀ, ਕੰਮ ਵਿੱਚ ਪੂਰੀ ਲਾ ਕੇ ਰੱਖੇ ਬਿਰਤੀ, ਮਿਲਦੀ ਮੰਜ਼ਿਲ ਹਿੰਮਤਾਂ ਦੇ ਨਾਲ ਜੀ, ਸਭ ਤੋਂ ਐ ਔਖੀ ਮਜ਼ਦੂਰ ਘਾਲ ਜੀ। ਮਿਹਨਤ ਹੈ ਸਾਰਾ ਦਿਨ ਹੱਡ ਭੰਨਵੀਂ, ਮਿਹਨਤ ਹੈ ਸਾਰਾ ਦਿਨ ਹੱਡ ਭੰਨਵੀਂ, ਤੋੜਦੀ ਸਰੀਰ ਨੂੰ ਦਿਹਾੜੀ ਬੰਨਵੀਂ, ਮਾਰੇ ਮਜਬੂਰੀ ਢਿੱਡ ਦਾ ਸਵਾਲ ਜੀ, ਸਭ ਤੋਂ ਔਖੀ ਮਜ਼ਦੂਰ ਘਾਲ ਜੀ। ਕਹਿੰਦੇ ਰੋਟੀ ਦਸਾਂ ਨੌਹਾਂ ਦੀ ਕਮਾ ਕੇ ਖਾਣੀ ਜੀ, ਰੋਟੀ ਦਸਾਂ ਨੌਹਾਂ ਦੀ ਕਮਾ ਕੇ ਖਾਣੀ ਜੀ, ਕਰਨੀ ਕਿਰਤ ਦੱਸੇ ਗੁਰਬਾਣੀ ਜੀ, ਕਰਦਾ ਮਦਦ ਖੁਦਾ ਹੋ ਕੇ ਨਾਲ ਜੀ, ਸਭ ਤੋਂ ਔਖੀ ਮਜ਼ਦੂਰ ਘਾਲ ਜੀ। ਕਹਿੰਦੇ ਲਹੂ ਨਾ ਨਿਚੋੜੀਏ ਗਰੀਬ ਰਗ ਦਾ, ਲਹੂ ਨਾ ਨਿਚੋੜੀਏ ਗਰੀਬ ਰਗ ਦਾ, ਹੱਕ ਦੀ ਕਮਾਈ ਚੋਂ ਹੈ ਦੁੱਧ ਵਗਦਾ, ਰੰਗ ਮਿਹਨਤਾਂ ਦਾ ਕਰੇ ਖੁਸ਼ਹਾਲ ਜੀ, ਸਭ ਤੋਂ ਔਖੀ ਮਜ਼ਦੂਰ ਘਾਲ ਜੀ। ਰੁੱਖੀ ਸੁੱਖੀ ਖਾ ਕੇ ਵੀ ਸ਼ੁਕਰ ਕਰਨਾ, ਰੁੱਖੀ ਸੁੱਖੀ ਖਾ ਕੇ ਵੀ ਸ਼ੁਕਰ ਕਰਨਾ, ਭਾਣੇ ਵਿੱਚ ਰਹਿਣਾ ਰੱਬ ਕੋਲੋਂ ਡਰਨਾ, ਮਿੱਤਰ ਪਿਆਰੇ ਨੂੰ ਸੁਣਾਉਣਾ ਹਾਲ ਜੀ, ਸਭ ਤੋਂ ਔਖੀ ਮਜ਼ਦੂਰ ਘਾਲ ਜੀ। ਇਮਾਨਦਾਰ ਬੰਦੇ ਦਾ ਨਾ ਹੱਕ ਮਾਰੀਏ, ਕਹਿੰਦੇ ਕਦੇ ਇਮਾਨਦਾਰ ਬੰਦੇ ਦਾ ਨਾ ਹੱਕ ਮਾਰੀਏ, ਕੀਤੀ ਉਹਦੀ ਮਿਹਨਤ ਦਾ ਮੁੱਲ ਤਾਰੀਏ, ਰਾਜ ਤਨ ਤੇ ਹੰਢਾਏ ਹਾੜ ਸਿਆਲ ਜੀ, ਸਭ ਤੋਂ ਔਖੀ ਮਜ਼ਦੂਰ ਘਾਲ ਜੀ, ਸਭ ਤੋਂ ਔਖੀ ਮਜ਼ਦੂਰ ਘਾਲ ਜੀ। ਸੋ ਵਾਕਈ ਦੋਸਤੋ, ਜੋ ਅਸੀਂ ਸੁੱਖਾਂ ਦਾ ਸਹਾਰਾ ਅੱਜ ਕੱਲ੍ਹ ਲੈ ਰਹੇ ਹਾਂ, ਹਰ ਇੱਕ ਸੁੱਖ ਜਿਹੜਾ ਉਹ ਮਜ਼ਦੂਰ ਦਾ ਦਿੱਤਾ ਹੋਇਆ, ਉਹ ਕਿਰਤੀ ਦਾ ਦਿੱਤਾ ਹੋਇਆ। ਭਾਵੇਂ ਅਸੀਂ ਏਸੀਆਂ ਥੱਲੇ ਬਹਿੰਦੇ ਹਾਂ, ਭਾਵੇਂ ਅਸੀਂ ਚੰਗੀਆਂ ਕੋਠੀਆਂ ਵਿੱਚ ਬਹਿੰਦੇ ਹਾਂ, ਭਾਵੇਂ ਕਾਰਾਂ ਵਿੱਚ ਬਹਿੰਦੇ ਹਾਂ, ਹਰ ਇੱਕ ਤੇ ਕਿਰਤੀ ਦੀ ਮਿਹਨਤ ਲੱਗੀ ਹੈ, ਹਰ ਇੱਕ ਤੇ ਮਜ਼ਦੂਰ ਦੀ ਮਜ਼ਦੂਰੀ ਲੱਗੀ ਹੈ। ਸੋ ਇਸ ਕਰਕੇ ਆਓ ਆਪਾਂ ਕਿਰਤੀ ਲੋਕਾਂ ਦਾ ਹਮੇਸ਼ਾ ਸਤਿਕਾਰ ਕਰੀਏ, ਉਹਨਾਂ ਨਾਲ ਕਦੇ ਵੀ ਐਸਾ ਵਿਵਹਾਰ ਨਾ ਕਰੀਏ ਜਿਹਦੇ ਕਰਕੇ ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੇ, ਤੇ ਬਣਦੀ ਮਿਹਨਤ, ਬਣਦੀ ਕਿਰਤ ਦੀ ਕਮਾਈ ਉਹਨਾਂ ਨੂੰ ਸਮੇਂ ਅਨੁਸਾਰ ਦੇਈਏ, ਹਮੇਸ਼ਾ ਸਤਿਕਾਰ ਕਰਦੇ ਰਹੀਏ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।